ਵੀਡੀਓ ਬਣਾਈ।
ਦੇਖੋ ਕਿੱਦਾਂ ਸਪੈਸ਼ਲ ਦਿਮਾਗ ਲਾ ਕੇ, ਪੂਰੀ ਐਨਰਜੀ ਲਾ ਕੇ ਨਕਸ਼ਾ ਕੱਟ ਰਿਹਾ ਵੀ ਜਿਵੇਂ ਸਾਰੇ ਪਲਾਟ ਇੰਨੇ ਹੀ ਕੱਟੇ ਆ। ਚੈੱਕ। ਇੱਕ ਮਿੰਟ, ਇੱਕ ਮਿੰਟ। ਨਹੀਂ, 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 ਐਦਾਂ ਦਾ ਕੋਈ ਨਹੀਂ ਜੋ ਤੁਸੀਂ ਸੋਚ ਰਹੇ ਹੋ। ਹਾਂਜੀ, ਅਸਲ ਨੀਂਦ ਨਹੀਂ ਪੂਰੀ ਹੋਈ। ਹੁਣ ਤੁਸੀਂ ਸੋਚੋਗੇ ਨੀਂਦ ਕਿਉਂ ਨਹੀਂ ਪੂਰੀ ਹੋਈ? ਬਈ ਨੀਂਦ ਪੂਰੀ ਕਿੱਥੋਂ ਹੋਣੀ ਆ? ਸਾਰਾ ਦਿਨ ਤੇ ਤੁਹਾਡੇ ਲਈ ਮੈਂ ਵੀਡੀਓ ਵੇਖਦਾ ਰਹਿੰਦਾ। ਮਤਲਬ ਕਿ ਹੁਣ ਤੇ ਇਹ ਹਿਸਾਬ ਆ ਵੀ ਮੈਨੂੰ ਐਂ ਲੱਗਦਾ ਕਿ ਮੇਰੇ ਸਿਰ ਉੱਤੇ ਵੀਡੀਓਜ਼ ਘੁੰਮਣ ਡਈਆਂ ਨੇ। ਉਹ ਬਸ, ਉਹ ਬਸ, ਤੁਹਾਡੇ ਕਰਕੇ। ਖੈਰ ਜੀ, ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ ਜੀ। ਮੈਂ ਹੈਗਾ mukesh vohra, ਤੁਸੀਂ ਵੇਖ ਰਹੇ ਹੋ ਮੇਰੇ ਨਾਲ social media. ਜੀ ਹਾਂ, ਵੈਸੇ ਤੇ ਸੋਸ਼ਲ ਸਾਈਟਾਂ ਤੇ ਜਿਹੜਾ ਵੀ ਜਾਂਦਾ ਪਾਗਲ ਹੋ ਜਾਂਦਾ, ਮੈਂ ਕੁਝ ਜ਼ਿਆਦਾ ਪਾਗਲ ਹੋਇਆ ਪਿਆ। ਯਾਨੀ ਕਿ ਤੁਹਾਨੂੰ ਵੀਡੀਓ ਦਿਖਾਉਣ ਦੇ ਚੱਕਰ 'ਚ ਮੈਨੂੰ ਬਹੁਤ ਸਾਰੀਆਂ ਵੀਡੀਓ ਦੇਖਣੀਆਂ ਪੈਂਦੀਆਂ ਨੇ ਤੇ ਉਹ ਸਾਰੀਆਂ ਵੀਡੀਓ ਦੇਖ ਦੇਖ ਕੇ ਮੇਰੇ ਆਲੇ ਦੁਆਲੇ ਵੀਡੀਓ ਘੁੰਮਦੀਆਂ ਰਹਿੰਦੀਆਂ ਨੇ। ਖੈਰ ਜੀ, ਆਪਾਂ ਕਰਦੇ ਆਪਣਾ ਪ੍ਰੋਗਰਾਮ ਸ਼ੁਰੂ। ਤੁਸੀਂ ਇੰਜੋਏ ਕਰਨਾ ਹੈ, ਮੇਰੀ ਕੋਈ ਚੱਕਰ ਨਹੀਂ ਹੈ ਵੀ ਮੈਨੂੰ ਜੋ ਮਰਜ਼ੀ ਹੋ ਜੇ। ਸੋ ਲਓ ਜੀ, ਆਪਾਂ ਕਰਦੇ ਹਾਂ ਪ੍ਰੋਗਰਾਮ ਸ਼ੁਰੂ, ਜਿਹਦਾ ਹੈਗਾ social media. ਯਾ ਹੂ ਹਾ। ਨਹੀਂ, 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 ਉਹ ਮੈਂ ਪਾਗਲ ਨਹੀਂ ਹੋਇਆ। ਅਸਲ 'ਚ ਮੈਨੂੰ ਯਾਦ ਆ ਗਈ ਕ੍ਰਿਕਟ ਦੀ। ਕ੍ਰਿਕਟ ਦਾ ਦੇਖੋ ਭੂਤ ਸਾਰਿਆਂ ਦੇ ਸਿਰ ਤੇ ਸਵਾਰ ਰਹਿੰਦਾ ਹੈ ਤੇ ਮੈਂ ਇਹ ਸੋਚ ਰਿਹਾ ਸੀਗਾ ਵੀ ਜਿਹੜੀ ਕ੍ਰਿਕਟ ਹੁੰਦੀ ਨਾ, ਇਹ 'ਚ ਫੀਲਡਰ ਦੀ ਕਿੰਨੀ ਅਹਿਮੀਅਤ ਹੁੰਦੀ ਆ। ਤੇ ਜਦੋਂ ਫੀਲਡਰ ਦੀ ਗੱਲ ਆਉਂਦੀ ਹੈ ਤੇ ਜੌਂਟੀ ਰੋਡ ਸਾਹਿਬ ਦਾ ਨਾਮ ਸਭ ਤੋਂ ਉੱਪਰ ਆਉਂਦਾ ਹੈ। ਕਿਹਾ ਜਾਂਦਾ ਹੈ ਵੀ ਉਹ ਆਪਣੇ ਲਾਗੋਂ ਬਾਲ ਲੰਘਣ ਨਹੀਂ ਦਿੰਦੇ ਸੀ, ਆਪਣੇ ਲਾਗੋਂ ਕੀ, ਜੇ ਬਾਲ ਦੂਰੋਂ ਵੀ ਲੰਘਦੀ ਨਾ, ਜੰਪ ਮਾਰ ਕੇ ਫੜ ਲੈਂਦੇ ਸੀਗੇ। ਤੇ ਉਹਨਾਂ ਦਾ ਕੋਈ ਅੱਜ ਤੱਕ ਸਬਸਟੀਟਿਊਟ ਨਹੀਂ ਮਿਲ ਪਾਇਆ, ਪਰ ਇਹ ਗਲਤ ਗੱਲ ਹੈ। ਹਾਂਜੀ, ਲਓ ਜੀ, ਉਹਨਾਂ ਦਾ ਸਬਸਟੀਟਿਊਟ ਮਿਲ ਚੁੱਕਿਆ ਹੈ। ਵੀਡੀਓ ਵੇਖ ਕੇ ਹੱਸਣਾ ਨਹੀਂ ਕਿਸੇ ਨੇ। ਫੀਲਡਿੰਗ ਦੀ ਮਿਹਨਤ ਵੇਖੋ ਕਿੰਨੀ ਕਰ ਰਿਹਾ ਬੰਦਾ। ਤੁਸੀਂ ਦੇਖੋ ਕੈਸੀ ਸੋਹਣੀ ਫੀਲਡਿੰਗ ਕੀਤੀ ਆ, ਚੈੱਕ ਕਰੋ ਵੀਡੀਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਨਾ ਵੀਡੀਓ ਵਿਖਾਉਣ ਲੱਗਾ ਤੁਹਾਨੂੰ। ਮਤਲਬ ਕਿ ਇਹ ਵੀਡੀਓ ਤੋਂ ਮੈਨੂੰ ਇਹ ਲੱਗਾ ਹੈ ਵੀ ਜਾਂ ਤੇ ਦੀਦੀ ਹੁਣੀ ਗੁੱਸੇ 'ਚ ਬੜੇ ਨੇ। ਗੁੱਸੇ 'ਚ ਕਿਉਂ ਨੇ, ਇਹਦੇ ਦੋ ਕਾਰਨ ਸਮਝ ਆ ਰਹੇ ਨੇ। ਜਾਂ ਤੇ ਦੀਦੀ ਹੁਣਾਂ ਦਾ ਮੇਕਅਪ ਚੰਗਾ ਨਹੀਂ ਹੋਇਆ, ਹਾਂ, ਤੇ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਵਿਆਹ ਦੀਦੀ ਮਰਜ਼ੀ ਨਾਲ ਨਹੀਂ ਹੋ ਰਿਹਾ। ਕੁਛ ਵੀ ਹੋ ਸਕਦਾ ਹੈ। ਪਰ ਜਿਸ ਹਿਸਾਬ ਨਾਲ ਦੀਦੀ ਨੇ ਜੌਂ ਸੁੱਟੇ ਆ ਨਾ, ਪੱਕਾ ਯਕੀਨ ਮੰਨੋ ਪੰਜ ਛੇ ਦੀਆਂ ਅੱਖਾਂ 'ਚ ਵੱਜੇ ਹੀ ਹੋਣਗੇ। ਹੈਂ? ਅੱਛਾ, ਵੇਖਣੇ ਤੁਸੀਂ ਵੀ? ਅੱਜ ਵੇਖ ਲਓ, ਆਹ ਵੀਡੀਓ ਤੇ ਮੈਂ ਕੱਢ ਦੇਣਾ, ਪਰ ਕਿੱਥੇ ਗਈ? ਆਹ ਵੀਡੀਓ ਫੜਦੀ ਮੈਂ। ਬਸ ਇੰਨਾ ਧਿਆਨ ਰੱਖੋ, ਅੱਖਾਂ ਬਚਾ ਕੇ ਬਈ ਆਪਣੀਆਂ, ਚੱਕੋ ਵੀਡੀਓ।
ਅੱਛਾ, ਕਹਿੰਦੇ ਆ ਕਿ ਰੱਬ ਨੇ ਇਨਸਾਨ ਨੂੰ ਸਭ ਤੋਂ ਜ਼ਰੂਰੀ ਚੀਜ਼ ਦਿੱਤੀ ਆ, ਉਹ ਹੈਗਾ ਦਿਮਾਗ। ਮਤਲਬ ਕਿ ਦਿਮਾਗ ਦੇ ਨਾਲ ਬੰਦਾ ਸੋਚੇ, ਦਿਮਾਗ ਦੇ ਨਾਲ ਕੋਈ ਵੀ ਕੰਮ ਕਰਨਾ ਹੈ, ਉਹ ਬੜਾ ਵਧੀਆ ਹੋ ਜਾਂਦਾ ਹੈ। ਆਪੇ ਕਹਿੰਦੇ ਨਾ, ਇਹ ਕੰਮ ਇਹਨੇ ਦਿਮਾਗ ਨਾਲ ਕੀਤਾ। ਹੁਣ ਕੁਝ ਬੰਦੇ ਦਿਮਾਗ ਨੂੰ ਬਹੁਤ ਵਧੀਆ ਯੂਜ਼ ਕਰਦੇ ਆ ਤੇ ਕੁਝ ਬੰਦੇ ਬਿਲਕੁਲ ਵੀ ਯੂਜ਼ ਨਹੀਂ ਕਰਦੇ, ਪਰ ਕੁਝ ਐਸੇ ਬੰਦੇ ਵੀ ਆ ਜਿਹੜੇ ਬਹੁਤ ਜ਼ਿਆਦਾ ਹੀ ਯੂਜ਼ ਕਰ ਲੈਂਦੇ ਆ। ਕਿਹੋ ਜਿਹੇ ਬੰਦੇ ਆ, ਹੁਣੇ ਵਿਖਾ ਦਿੰਦੇ ਤੁਹਾਨੂੰ। ਇਹ ਕਿਹੜੀ ਗੱਲ ਆ ਵੀ, ਆਹ ਵੇਖੋ ਵੀਡੀਓ, ਜ਼ਿਆਦਾ ਦਿਮਾਗ ਵਰਤ ਲਿਆ ਕਾਕੇ ਨੇ। ਆਏ ਹਾਏ ਹਾਏ ਹਾਏ, ਦਿਲ ਖੁਸ਼ ਹੋ ਗਿਆ। ਅੱਛਾ, ਦਿਲ ਪਤਾ ਕਦੋਂ ਖੁਸ਼ ਹੁੰਦਾ ਮੇਰਾ? ਜਦੋਂ ਮੈਂ ਨਾ ਕੋਈ ਸਿਆਣੀ ਜਿਹੀ ਗੱਲ ਕਰਦਾ। ਦੇਖੋ, ਤੁਹਾਨੂੰ ਪਤਾ ਵੀ ਦੋ ਤਿੰਨ ਮੁਹਾਵਰਿਆਂ ਦੇ ਪਿੱਛੇ ਮੈਂ ਪਿਆ ਹੀ ਰਹਿੰਦਾ। ਸੋ ਅੱਜ ਇੱਕ ਨਵਾਂ ਮੁਹਾਵਰਾ ਹੈ, ਉਹ ਹੈਗਾ ਆ ਕੁੱਤੇ ਕੰਮ। ਅਕਸਰ ਕਿਹਾ ਜਾਂਦਾ ਨਾ ਵੀ ਪੁੱਠੇ ਕੰਮਾਂ ਨੂੰ ਕੁੱਤੇ ਕੰਮ ਵੀ ਕਹਿ ਦਿੰਦੇ ਆ। ਹੁਣ ਕੁੱਤੇ ਕੰਮ ਦੀ ਮੈਨੂੰ ਸਮਝ ਨਹੀਂ ਲੱਗਦੀ ਵੀ ਕੁੱਤੇ ਕੰਮ ਕਹਿੰਦੇ ਕਿਹਨੂੰ ਆ, ਕਿਹਨੂੰ ਕਹਿੰਦੇ ਆ? ਆ ਕੁੱਤੇ ਨੂੰ। ਓਏ ਆ ਕਰਨੇ ਆ, ਆ ਵੀਡੀਓ ਵੇਖੋ। ਸੋਚੋ ਭਲਾ ਕੀ ਹੈ? ਸੋਚੋ, ਸੋਚੋ, ਦਿਮਾਗ ਲਾਓ, ਸੋਚੋ। ਹੈਂ? ਔਰ ਤੂੰ ਘੜੀ ਜੀ ਕਿਉਂ ਆ ਗਏ ਹੋ ਤੁਸੀਂ? ਚਲੋ ਵਾਪਸ, ਮੈਨੂੰ ਸੋਚਣ ਦਿਓ ਤਾਂ ਹੀ। ਹਾਂ, ਸੋਚੋ, ਜਦੋਂ ਆਪਾਂ ਐਦਾਂ ਕਰਦੇ ਹਾਂ ਤੇ ਕਦੋਂ ਕਰਦੇ ਹਾਂ? ਇਹ ਤੁਸੀਂ ਨਹੀਂ ਕਰਦੇ, ਬਹੁਤ ਲੋਕ ਕਰਦੇ ਨੇ। ਕਦੋਂ ਭਲਾ? ਹਾਂ, ਯੈਸ, ਜਦੋਂ ਆਪਾਂ ਮਾਲ 'ਚ ਜਾਂਦੇ ਹਾਂ ਜਾਂ ਜਿੱਥੇ ਆਟੋਮੈਟਿਕ ਪੌੜੀਆਂ ਲੱਗੀਆਂ ਹੁੰਦੀਆਂ ਨੇ, ਆਪਾਂ ਉਹਨਾਂ ਦੇ ਪੈਰ ਰੱਖਦੇ ਹਾਂ। ਜਿਹੜੇ ਬੰਦੇ ਨੇ ਪਹਿਲੀ ਵਾਰ ਰੱਖਣਾ, ਉਹ ਤਾਂ ਐਦਾਂ ਡਰਦਾ ਹੈ ਜਿਵੇਂ ਪਤਾ ਨਹੀਂ ਚੰਦਰਮਾ ਤੇ ਜਾਣਾ ਹੋਵੇ। ਇੰਨਾ ਔਖਾ ਹੋ ਕੇ ਉਹ ਤੇ ਚੜੂ ਤੇ ਓਨਾ ਔਖਾ ਹੋ ਕੇ ਉਤਰੂ। ਬੜਾ ਸੌਖਾ ਲੱਗਦਾ ਤੁਹਾਨੂੰ? ਤੁਹਾਨੂੰ ਲੱਗ ਰਿਹਾ ਸੌਖਾ ਆ। ਜਿਹਨੇ ਪਹਿਲੀ ਵਾਰੀ ਚੜ੍ਹਨਾ ਹੈ ਨਾ, ਉਹਨੂੰ ਪੁੱਛੋ ਕੀ ਹਾਲ ਉਹਦਾ। ਆ ਵੀ ਆਣ ਦੋ ਵੀਡੀਓ, ਦੇਖੋ ਫਿਰ ਆਹ ਵਾਲੀ ਵੀਡੀਓ।
ਅੱਛਾ, ਕਿਹਾ ਜਾਂਦਾ ਹੈ ਕਿ ਐਂਬੂਲੈਂਸ ਜਿਹੜੀ ਆ ਨਾ, ਉਹਦੀ ਸਪੀਡ ਦੀ ਕੋਈ ਲਿਮਟ ਨਹੀਂ, ਵੀ ਜੇਕਰ ਸਭ ਤੋਂ ਤੇਜ਼ ਚੀਜ਼ ਦੇਖਣੀ ਹੈ ਤੇ ਐਂਬੂਲੈਂਸ ਦੇਖ ਲਓ। ਮਤਲਬ ਕਿ ਉਹਨੂੰ ਨਾ ਰੈੱਡ ਲਾਈਟ ਦੀ ਫਿਕਰ ਹੈ, ਨਾ ਉਹਨੂੰ ਰੋਂਗ ਸਾਈਡ ਦੀ ਫਿਕਰ ਹੈ, ਨਾ ਉਹਨੂੰ ਸਪੀਡ ਲਿਮਟ ਦੀ ਫਿਕਰ ਹੈ, ਵੀ ਉਹ ਭੱਜੀ ਜਾਂਦੀ ਆ। ਵੀ ਸਮਝ ਆ ਗਿਆ ਆ ਵੀ ਠੀਕ ਹੈ, ਸੜਕ ਤੇ ਜਿੰਨੀ ਮਰਜ਼ੀ ਤੇਜ਼ ਜਾ ਸਕਦੇ ਆ, ਪਰ ਆਹ ਕੀ ਗੱਲ ਹੋਈ? ਉਹ ਆਹ ਐਂਬੂਲੈਂਸ ਵਾਲਾ ਮੈਨੂੰ ਲੱਗਦਾ ਵੱਖਰੇ ਸੁਭਾਅ ਦਾ, ਇਹਨੇ ਤੇ ਟ੍ਰੇਨ ਦੀ ਪਟਰੀ ਚੜ੍ਹਾ ਤੀ ਤੇ ਵੇਖੋ ਕਿੱਦਾਂ ਪਟਰੀ ਤੇ ਉੜਦੀ ਜਾਂਦੀ ਐਂਬੂਲੈਂਸ। ਹਾਂਜੀ, ਫਿਰ ਕਿੱਦਾਂ ਆ ਰਿਹਾ ਮਜ਼ਾ? ਮਜ਼ਾ ਹਾਲੇ ਹੋਰ ਵੀ ਆਉਣਾ ਹੈ। ਤੇ ਕੁਝ ਜਦੋਂ ਕਿਤੇ ਗੱਲ ਆਂਦੀ ਚੋਰਾਂ ਦੀ, ਤੇ ਹਿੰਦੁਸਤਾਨ ਦੇ ਵਿੱਚ ਵੰਨ ਸੁਵੰਨੇ ਵੱਖਰੇ ਵੱਖਰੇ ਚੋਰ ਪਾਏ ਜਾਂਦੇ ਨੇ। ਦੇਖੋ, ਚੋਰ ਆਪਣੀ ਆਪਣੀ ਵੱਖਰੀ ਕਿਸਮ ਦੇ ਹੁੰਦੇ ਨੇ। ਕੋਈ ਚੋਰ ਹੁੰਦੇ ਜਿਹੜੇ ਬੈਂਕ ਲੁੱਟਦੇ ਨੇ, ਕੋਈ ਚੋਰ ਹੁੰਦੇ ਜਿਹੜੇ ਸੋਨਾ ਲੁੱਟਦੇ ਨੇ, ਕੋਈ ਚੋਰ ਸਾਈਕਲ ਲੁੱਟਦੇ ਨੇ, ਕੋਈ ਕਾਰ ਲੁੱਟਦੇ ਨੇ, ਕੋਈ ਜਵਾਹਰਾਤ ਲੁੱਟਦੇ ਨੇ, ਕੋਈ ਇਹ ਹੁੰਦੇ ਨੇ ਵੱਡੀ ਵੱਡੀ ਟ੍ਰੇਨ ਲੁੱਟ ਲੈਂਦੇ ਨੇ। ਪਰ ਆਹ ਮੈਂ ਚੋਰ ਪਹਿਲੀ ਵਾਰੀ ਵੇਖਿਆ। ਅੱਛਾ, ਮੈਨੂੰ ਇਹ ਨਹੀਂ ਸਮਝ ਲੱਗਦੀ ਇਹਨਾਂ ਨੂੰ ਨਾਮ ਕੀ ਲਵਾਂ, ਪਰ ਜੋ ਇਹ ਚੋਰੀ ਕਰ ਰਹੇ ਨੇ ਇਸ ਹਿਸਾਬ ਨਾਲ, ਲਓ ਜੀ ਫਿਰ ਅੱਜ ਤੋਂ ਬਾਅਦ ਬਚ ਕੇ ਰਹੋ। ਨਵੇਂ ਚੋਰ ਮਾਰਕੀਟ 'ਚ ਆ ਚੁੱਕੇ ਨੇ, ਇਹਨਾਂ ਨੂੰ ਕਹਿੰਦੇ ਆ ਪਾਥੀ ਚੋਰ। ਹੈਂ? ਤੁਹਾਨੂੰ ਕੀ ਲੱਗਦਾ ਪਾਥੀਆਂ ਚੋਰੀ ਨਹੀਂ ਹੁੰਦੀਆਂ? ਓ ਮੇਰਾ ਯਕੀਨ ਕਰੋ ਭਾਈ, ਇੱਥੇ ਤੇ ਗੋਹਾ ਚੋਰੀ ਹੋ ਜਾਂਦਾ, ਪਾਥੀ ਤੇ ਫਿਰ ਬਣ ਕੇ ਆਉਂਦੀ ਆ। ਇੱਧਰ ਚੈੱਕ ਕਰੋ ਪਾਥੀ ਚੋਰਾਂ ਨੂੰ। ਸੌਰੀ, ਮੈਂ ਐਵੇਂ ਵਿਖਾਣਾ, ਗੁੱਸਾ ਨਾ ਕਰਿਓ, ਪਰ ਚਲੋ ਆ ਹੀ ਗਈ ਹੈ ਤੇ ਵੀਡੀਓ ਵਿਖਾ ਦਿੰਦੇ ਆ। ਚੈੱਕ ਕਰੋ ਬਾਈ ਵੀਡੀਓ।
ਪੰਜਾਬ ਨੂੰ ਛੱਡ ਕੇ ਨਾ ਜਾਓ ਦੇਸਾਂ ਵਿਦੇਸਾਂ ਵੀਰ ਜੀ, ਪੰਜਾਬ ਨੂੰ ਹੀ ਛੱਡ ਕੇ ਨਾ ਹੀ ਜਾਓ।
ਲਓ ਜੀ, ਵਾਹ, ਕਿਆ ਬਾਤ ਹੈ, ਦੁਨੀਆ ਚੰਦਰਮਾ ਤੇ ਚਲ ਗਈ ਹੈ। ਤੇ ਇੱਧਰ ਵੇਖ ਲਓ, ਆ ਵੀਰ ਹਲੇ ਵੀ ਕੁੱਤੇ ਨੂੰ ਤੰਗ ਕਰੀ ਜਾਂਦਾ। ਵੈਸੇ ਮੈਂ ਤੁਹਾਨੂੰ ਪਹਿਲੇ ਦੱਸਿਆ ਨਾ, ਕੁੱਤੇ ਕੰਮ, ਦੇਖਿਆ ਕੁੱਤੇ ਨੇ ਕੀ ਕੰਮ ਕੀਤਾ, ਪਰ ਮੈਨੂੰ ਲੱਗਦਾ ਵੀ ਆਹ ਜਿਹੜਾ ਇਹ ਕੰਮ ਕਰ ਰਿਹਾ ਨਾ, ਇਹ ਵੀ ਕੰਮ ਕੁੱਤੇ ਹੀ ਆ। ਚੈੱਕ ਕਰੋ ਵੀਡੀਓ ਕੁੱਤੇ ਕੰਮਾਂ ਵਾਲੀ। ਅੱਛਾ, ਅਕਸਰ ਤੁਸੀਂ ਦੇਖਿਆ ਹੋਣਾ, ਜਦੋਂ ਆਟੋ ਚੱਲਦਾ ਨਾ, ਤੇ ਆਟੋ ਦੇ ਵਿੱਚ ਬੈਠਣ ਨੂੰ ਕਈ ਵਾਰ ਸਵਾਰੀਆਂ ਆਪਸ ਵਿੱਚ ਲੜ ਪੈਂਦੀਆਂ ਨੇ। ਉਹ ਕਹਿੰਦੇ, "ਮੈਂ ਰੋਕਿਆ ਸੀ ਆਟੋ।" "ਨਹੀਂ ਨਹੀਂ, ਮੈਂ ਰੋਕਿਆ ਸੀ।" "ਭੈਣ ਜੀ, ਮੈਂ ਰੋਕਿਆ ਸੀ।" "ਲੈ, ਮੈਂ ਰੋਕਿਆ ਆਟੋ, ਮੈਂ ਰੋਕਿਆ, ਮੈਂ ਰੋਕਿਆ" ਦੇ ਵਿੱਚ ਆਟੋ 'ਚ ਕਈ ਵਾਰ ਲੜਾਈ ਹੋ ਜਾਂਦੀ ਆ। ਉਹ ਠੀਕ ਆ, ਮੰਨਿਆ ਉਹਨਾਂ ਨੇ ਕਿਤੇ ਜਾਣਾ ਆ, ਲੜ ਪਈਆਂ, ਪਰ ਇਹ ਕਾਹਨੂੰ ਲੜੀ ਜਾਂਦੀਆਂ? ਵੀ ਬੰਦਾ ਪੁੱਛੇ, ਇਹਨਾਂ ਨੇ ਕਿਹੜੇ ਪੇਕੇ ਜਾਣਾ ਜਿਹੜੀ ਬੱਸ ਲੰਘ ਜੂਗੀ। ਲੜਾਈ ਚੈੱਕ ਕਰੋ, ਕੌਣ ਲੜ ਰਿਹਾ ਆਟੋ 'ਚ।
This is DJ Om Blaster.
ਉਹ ਤੁਸੀਂ ਵੀ ਤਾੜੀਆਂ ਮਾਰੋ, ਜ਼ੋਰ ਸੇ ਤਾੜੀਆਂ ਮਾਰੋ, ਸਾਰੇ ਤਾੜੀਆਂ ਮਾਰੋ। ਹੈਂ, ਕਿਉਂ? ਦੱਸਣਾ ਜ਼ਰੂਰੀ ਆ ਤੇ ਦੱਸ ਦਿੰਦੇ। ਲਓ ਜੀ, ਤਾੜੀਆਂ ਹੈਗੀਆਂ ਪੰਜਾਬ ਪੁਲਿਸ ਲਈ। ਆਏ ਹਾਏ ਹਾਏ, ਮੈਂ ਕਿਹਾ ਅਕਸਰ ਇਹਨਾਂ ਨੂੰ ਵਿਚਾਰਿਆਂ ਨੂੰ ਕਿਹਾ ਜਾਂਦਾ ਵੀ ਇਹ ਡੰਡੇ ਬੜੇ ਮਾਰਦੇ ਆ, ਇਹ ਚੌਂਕਾਂ ਰੋਕਦੇ ਆ, ਇਹ ਧੱਕਾ ਕਰ ਜਾਂਦੇ ਆ, ਪਰ ਇੱਧਰ ਵੇਖੋ, ਇਹ ਰੌਲਾ ਹੀ ਆ। ਇਹ ਸਾਬਤ ਕਰਤਾ ਹੈ ਵੀ ਕਾਕੇ ਨੇ ਵੀ ਪੰਜਾਬ ਪੁਲਿਸ ਸੇਵਾ ਵੀ ਕਰਦੀ ਆ ਯੂਟਿਊਬ ਓਏ, ਉਹ ਵੀ ਪਾਣੀ ਦੇ ਵਿੱਚ ਵੜ ਕੇ। ਚੈੱਕ ਕਰੋ ਵੀਡੀਓ ਸੇਵਾ ਪੰਜਾਬ ਪੁਲਿਸ ਦੀ। ਹੈਂ। ਅੱਛਾ, ਉਹ ਸਿਆਣੇ ਕਹਿੰਦੇ ਨਾ ਵੀ ਕਿਸੇ को गिराने के चक्कर में खुद ਚੱਕਰ ਮਤ ਖਾ ਜਾਣਾ। ਮਤਲਬ ਕਈ ਵੇਲੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਹ ਬੰਦਾ ਡਿੱਗੇ ਤਾਂ ਅਸੀਂ ਹੱਸੀਏ, ਪਰ ਉਹ ਕਹਿੰਦੇ ਆ ਨਾ ਕਦੇ ਉਲਟਾ ਵੀ ਪੈ ਜਾਂਦਾ। ਜਿੱਦਾਂ ਆਹ ਵੀਰ ਵੇਖੋ ਕਿੱਦਾਂ ਪੀਂਘ ਨੂੰ ਪੂਰੇ ਜ਼ੋਰ ਨਾਲ ਲੱਗ ਗਿਆ ਸੀਗਾ, ਪਰ ਉਸ ਤੋਂ ਬਾਅਦ ਜੋ ਇਹਦੇ ਨਾਲ ਹੋਇਆ, ਇਹ ਵੇਖ ਕੇ ਤੁਸੀਂ ਹੱਸਿਓ ਨਾ, ਵਿਚਾਰੇ ਦੀ ਬਿਸਤੀ ਹੋ ਜੂਗੀ। ਅੱਛਾ, ਮੈਂ ਨਾ ਹਮੇਸ਼ਾ ਗੱਲ ਕਹਿੰਦਾ ਹੁੰਦਾ ਵੀ ਚੋਰੀ ਬਹੁਤ ਗਲਤ ਗੱਲ ਹੈ, ਚੋਰੀ ਨਹੀਂ ਕਰਨੀ ਚਾਹੀਦੀ, ਚੋਰੀ ਤੋਂ ਦੂਰ ਰਹਿਣਾ ਚਾਹੀਦਾ, ਚੋਰ ਜਿਹੜੇ ਨਹੀਂ ਹੋਣੇ ਚਾਹੀਦੇ। ਪਰ ਦੇਖੋ, ਇੱਕ ਵੀਡੀਓ ਮੈਂ ਦੇਖੀ ਆ ਜਿਹਨੂੰ ਵੇਖਣ ਤੋਂ ਬਾਅਦ ਮੈਨੂੰ ਲੱਗਾ ਵੀ ਨਹੀਂ ਠੀਕ ਆ, ਵੀ ਆਹ ਤੇ ਚੋਰਾਂ ਦਾ ਭਲਾ ਹੋਵੇ, ਇਹ ਚੋਰੀ ਦੀ ਬਹੁਤ ਲੋੜ ਹੈ। ਸਾਡੀ ਯੰਗਸਟਰ ਜਿਹੜੇ ਨੇ ਉਹ ਅੱਜ ਕੱਲ੍ਹ ਜਿਸ ਚੀਜ਼ ਦੇ ਪਿੱਛੇ ਪਾਗਲ ਹੋ ਰਹੇ ਨੇ ਨਾ, ਉਹ ਚੋਰੀ ਹੋ ਹੀ ਜਾਣਾ ਚਾਹੀਦਾ। ਕੀ ਭਲਾ ਹੁਣੇ ਵਿਕਾਨੇ ਜੇਬ 'ਚ ਹੀ ਰੱਖੀ ਹੈ ਜੀ। ਕੀ ਭਲਾ ਵੀਡੀਓ ਆ ਚੈੱਕ ਕਰੋ, ਜ਼ਰੂਰੀ ਚੋਰੀ। ਹਾਂਜੀ ਬਾਂਦਰ ਜੀ, ਹੋਏ ਹੋਏ, ਉਹ ਤੇਰਾ ਭਲਾ ਵੇ, ਭੱਜ ਗਿਆ। ਕੁਛ ਨਹੀਂ, ਇਹ ਤੇ ਬਾਂਦਰ ਸੀ, ਕੋਈ ਚੱਕਰ ਨਹੀਂ, ਪਰ ਉਧਰ ਚੋਰੀ ਹੋ ਗਈ। ਇੱਧਰ ਵੇਖੋ, ਜਿਹੜੀ ਵੀਡੀਓ ਵਿਖਾ ਰਹੇ ਆ ਇਹ ਬਾਂਦਰ ਜੀ ਨਹੀਂ ਹੈ, ਇਹ ਇੰਜੀਨੀਅਰ ਸਾਹਿਬ ਬਣੇ ਆ। ਦੇਖੋ ਕਿੱਦਾਂ ਸਪੈਸ਼ਲ ਦਿਮਾਗ ਲਾ ਕੇ, ਪੂਰੀ ਐਨਰਜੀ ਲਾ ਕੇ ਨਕਸ਼ਾ ਕੱਟ ਰਿਹਾ ਵੀ ਜਿਵੇਂ ਸਾਰੇ ਪਲਾਟ ਇੰਨੇ ਹੀ ਕੱਟੇ ਆ। ਚੈੱਕ ਕਰੋ ਨਕਸ਼ਾ ਬਾਂਦਰ ਦਾ।
你别笑。做一个专业的演员吗？
ਓਏ ਉਹ ਤੇ ਬਾਂਦਰ ਹੈ, ਤੁਸੀਂ ਤੇ ਬੰਦੇ ਹੋ ਨਾ। ਕੁਛ ਨਹੀਂ, ਇੱਕ ਵੀਡੀਓ ਵੇਖੀ ਮੈਂ। ਅੱਛਾ, ਕਿਤੇ ਮੁੰਡੇ ਸੱਟ ਲੱਗ ਗਈ ਲੱਤ ਤੇ, ਡਾਕਟਰ ਕੋਲ ਗਏ ਹੋਣੇ, ਡਾਕਟਰ ਨੇ ਕਹਿਣਾ ਵੀ ਦੇਖੋ ਜੀ, ਇਹ ਸੱਟ ਥੋੜ੍ਹੀ ਜਿਹੀ ਗੰਭੀਰ ਲੱਗੀ ਹੈ ਤੇ ਇਹਦੇ ਪਲਸਤਰ ਕਰਨਾ ਬਹੁਤ ਜ਼ਰੂਰੀ ਹੈ, ਤੁਸੀਂ ਇਹਦੇ ਪਲਸਤਰ ਕਰਾਓ। ਬਸ ਫਿਰ ਕੋਈ ਨਹੀਂ, ਉਹਨੂੰ ਇਹ ਨਹੀਂ ਪਤਾ ਲੱਗਾ ਵੀ ਕਾਕਾ ਓਏ ਲੱਤ ਆ, ਕੰਧ ਥੋੜ੍ਹੀ ਆ, ਪਲਸਤਰ ਕਿਹੜਾ ਕਰੀ ਜਾਂਦਾ। ਤੇ ਲਓ ਜੀ ਵੇਖੋ ਅੱਜ ਦੇ ਸਮੇਂ ਦਾ ਨਵਾਂ ਪਲਸਤਰ, ਆਹ ਚੈੱਕ ਕਰੋ ਪਲਸਤਰ।
ਅੱਛਾ, ਵੈਸੇ ਅਕਸਰ ਕਿਹਾ ਜਾਂਦਾ ਹੈ ਕਿ ਬੰਦਾ ਪਹਿਲਾਂ ਬਾਂਦਰ ਸੀ। ਓਏ ਹੋਏ ਹੋਏ, ਵੈਸੇ ਮੈਂ ਸੋਚ ਰਿਹਾ ਬੰਦਾ ਪਹਿਲੇ ਬਾਂਦਰ ਹੁੰਦਾ ਤੇ ਪੂਛ ਹੋਣੀ ਸੀ, ਤੇ ਪੂਛ ਦਾ ਧਿਆਨ ਕਿੰਨਾ ਰੱਖਣਾ ਸੀ ਬੰਦੇ ਨੇ। ਆਏ ਹਾਏ ਹਾਏ, ਔਰਤਾਂ ਕੋਲ ਗੁੱਤ ਤੇ ਬੰਦਿਆਂ ਕੋਲ ਪੂਛ। ਚਲੋ ਛੱਡੋ, ਆਪਾਂ ਇੰਨਾ ਡੀਪ ਨਹੀਂ ਜਾਣਾ, ਇੱਥੇ ਠੀਕ ਆ। ਅੱਛਾ, ਪਰ ਦੇਖੋ, ਕਹਿੰਦੇ ਆ ਕਿ ਬੰਦਾ ਪਹਿਲਾਂ ਬਾਂਦਰ ਸੀ, ਪਰ ਜਿਹੜੀ ਵੀਡੀਓ ਤੁਹਾਨੂੰ ਮੈਂ ਵਿਖਾਣ ਲੱਗਾ ਉਹਨੇ ਸਾਬਤ ਕਰਤਾ ਹੈ ਕਿ ਬੰਦਾ ਅੱਜ ਵੀ ਬਾਂਦਰ ਹੈ। ਆ ਗਈ ਜੇ ਵੀਡੀਓ, ਇੰਜੋਏ ਕਰੋ। ਅੱਛਾ, ਵੈਸੇ ਮੰਨੋ ਨਾ ਮੰਨੋ, ਪਰ ਇਹ ਗੱਲ ਬਿਲਕੁਲ ਸੱਚ ਹੈ ਵੀ ਔਰਤਾਂ ਮਰਦਾਂ ਤੋਂ ਜ਼ਿਆਦਾ ਸਮਝਦਾਰ ਹੁੰਦੀਆਂ ਨੇ, ਜ਼ਿਆਦਾ ਸਿਆਣੀਆਂ ਹੁੰਦੀਆਂ ਨੇ, ਜ਼ਿਆਦਾ ਇੰਟੈਲੀਜੈਂਟ ਹੁੰਦੀਆਂ ਨੇ। ਬੜੀ ਜੈਲਸੀ ਫੀਲ ਹੋਣ ਲੱਗੀ ਹੈ। ਇੱਧਰ ਵੇਖੋ, ਔਰਤਾਂ ਕਿੰਨੀਆਂ ਖੁਸ਼ ਹੋ ਰਹੀਆਂ ਨੇ। ਹਾਂ, ਬਿਲਕੁਲ ਮੰਨ ਗਏ ਜੀ, ਮੰਨ ਗਏ, ਤੁਸੀਂ ਬਹੁਤ ਜ਼ਿਆਦਾ ਸਿਆਣੀਆਂ ਹੋ, ਬਹੁਤ ਜ਼ਿਆਦਾ ਸਮਝਦਾਰ ਹੋ। ਤੇ ਇਸ ਵੀਡੀਓ ਨੇ ਸਾਬਤ ਕਰਤਾ ਹੈ ਕਿ ਔਰਤਾਂ ਵਾਕਈ ਬੰਦਿਆਂ ਨਾਲੋਂ ਬਹੁਤ ਜ਼ਿਆਦਾ ਸਿਆਣੀਆਂ ਹੁੰਦੀਆਂ ਨੇ। ਕਿਸ ਵੀਡੀਓ ਨੇ? ਆ ਵੇਖੋ, ਇਹ ਗੁੱਸੇ 'ਚ ਆ ਗਈ ਸੀਗੀ, ਪਰ ਵੀਡੀਓ ਇੰਜੋਏ ਕਰੋ। ਇਹ ਆਹ ਵਾਲੀ ਵੀਡੀਓ ਨੇ।
Women.
ਅੱਛਾ ਜੀ, ਹੁਣ ਫਿਰ ਹੋ ਜਾਓ ਨਾਨ ਸਟਾਪ ਹੱਸਣ ਲਈ ਤਿਆਰ, ਕਿਉਂਕਿ ਸਮਾਂ ਆ ਗਿਆ ਤੁਹਾਨੂੰ ਟੌਪ 5 ਵੀਡੀਓ ਵਿਖਾਉਣ ਦਾ। ਇਹ ਉਹ ਵੀਡੀਓ ਨੇ ਜਿਨ੍ਹਾਂ ਨੂੰ ਲਗਾਤਾਰ ਵੇਖ ਕੇ ਤੁਹਾਡੇ ਢਿੱਡ 'ਚ ਪੈਣੀਆਂ ਪੀੜਾਂ, ਤੁਸੀਂ ਹਾਸੋ ਸੁਣਾ ਦੂਰੇ। ਲਓ ਜੀ, ਫਟਾਫਟ ਵਾਲੇ ਵੀਡੀਓ ਆਉਣ ਲੱਗੀਆਂ ਨੇ, ਆਉਣ ਦੋ ਬਈ। ਕਿੱਧਰੋਂ? ਅੱਛਾ, ਐਸੀਆਂ ਵੀਡੀਓ ਮੈਂ ਲੁਕਾ ਕੇ ਰੱਖਦਾ, ਇੱਥੇ ਹੈਗੀ ਆ।
ਵੀਡੀਓ ਬਣਾਈ।
ਕੀ ਲਿਖਿਆ ਇਹਦੇ ਤੇ ਤੂੰ? ਮੰਮੀ, ਕੀ ਲਿਖਿਆ?
ਹੈਂ?
ਕੀ ਲਿਖਿਆ ਪਾਸਪੋਰਟ ਤੇ?
ਇਹ ਸੌਦਾ ਕੇ ਮੰਗਾਉਣਾ ਫਿਰ ਤੋਂ ਲਿਖਤਾ ਸੀ ਮੈਂ।
ਚਲੋ ਜੀ, ਗੱਲਾਂ ਬਾਤਾਂ ਆਪਣੀਆਂ ਚੱਲ ਰਹੀਆਂ, ਵੀਡੀਓ ਤੋਂ ਠਾਠਾ ਕੁਛ ਨਹੀਂ, ਅਲਾਰਮ ਵੱਜ ਗਿਆ, ਅਲਾਰਮ ਵੱਜ ਗਿਆ, ਮਤਲਬ ਕਿ ਟਾਈਮ ਖਤਮ ਹੋ ਗਿਆ। ਟਾਈਮ ਖਤਮ ਹੋ ਗਿਆ ਮਤਲਬ ਕਿ ਮੈਨੂੰ ਜਾਣਾ ਪੈਣਾ, ਮਤਲਬ ਕਿ ਮੈਨੂੰ ਜਾਣਾ ਪੈਣਾ, ਫੋਨ ਫੇਰ ਦੇਖਣਾ ਪੈਣਾ, ਮਤਲਬ ਫੋਨ ਫੇਰ ਦੇਖਣਾ ਪੈਣਾ ਤੇ ਫਿਰ ਅੱਖਾਂ ਤੇ ਜ਼ੋਰ ਪਊਗਾ, ਮਤਲਬ ਅੱਖਾਂ ਤੇ ਫੇਰ ਜ਼ੋਰ ਪਊਗਾ, ਫਿਰ ਚੱਕਰ ਆਣਗੇ, ਮਤਲਬ ਜੇ ਚੱਕਰ ਆਣਗੇ ਤੇ ਫਿਰ ਚੰਗੀਆਂ ਵੀਡੀਓ ਵੇਖੀਆਂ ਜਾਣਗੀਆਂ, ਵੀਡੀਓ ਕੱਢੂੰਗਾ। ਦੇਖੋ ਤੁਹਾਡੇ ਲਈ ਕਿੰਨੇ ਸੈਕਰੀਫਾਈਸ ਕਰਦਾ ਮੈਂ। ਖੈਰ ਜੀ, ਹੁਣ ਸਮਾਂ ਆ ਗਿਆ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ ਕਹਿਣ ਦਾ। ਖੁਸ਼ ਰਹੋ, ਹੱਸਦੇ ਰਹੋ, ਵੀਡੀਓਜ਼ ਦੇਖਦੇ ਰਹੋ। ਇਹ ਸ਼ੋਅ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਉਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ, thank you. ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਕਹਿ ਦਈਏ, ਜੇ ਕਦੇ ਕਿਸੇ ਨੂੰ ਕੋਈ ਗੱਲ ਬੁਰੀ ਵੀ ਲੱਗੇ ਤਾਂ ਮਾਫ ਮੂਫ ਕਰ ਦਿਆ ਕਰੋ ਜੀ, ਹਾਸੇ ਖੇਡੇ ਥੋੜਾ ਜਿਹਾ ਚੱਲ ਜਾਂਦਾ ਕਦੇ। ਖੈਰ ਜੀ, ਧਿਆਨ ਰੱਖੋ ਆਪਣਾ, ਦੇਖਦੇ ਰਹੋ ਹਮੇਸ਼ਾ social media. ਸਤਿ ਸ੍ਰੀ ਅਕਾਲ।